ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਬੀਜਣੀ ਆ ਮੂੰਗੀ ਜੀ ਆਪਣੇ। ਆਪਾਂ ਰੋਟਾਵੇਟਰ ਪਾ ਲਿਆ। ਟਰੈਕਟਰ ਦੇ ਮਗਰ ਰੋਟਾਵੇਟਰ ਆਪਾਂ ਨੇ ਪਾ ਲਿਆ ਤੇ ਇੱਧਰਲੇ ਪਾਸੇ ਮੂੰਗੀ ਬੀਜਣੀ ਆ ਅੱਧੇ ਕਿਆਰੇ 'ਚ। ਇੱਥੇ ਬੀਜੇ ਸੀ ਛੋਲੇ ਪਹਿਲਾਂ, ਆਪਣੇ ਛੋਲੇ ਪੱਟ ਲਏ ਨੇ ਤੇ ਹੁਣ ਮੂੰਗੀ ਬੀਜਦੇ ਆ। ਇੱਥੇ ਸਿੰਜਤਾ ਸੀ ਖੇਤ ਆਪਾਂ ਨੇ ਤੇ ਆ ਛਿੱਟਾ ਵੀ ਮਾਰਤਾ ਮੂੰਗੀ ਦਾ, ਇੱਥੇ ਦਿਖਾਉਂਦੇ ਤੁਹਾਨੂੰ। ਆਹ ਦੇਖੋ ਜੀ, ਆਹ ਬੀਜ ਪਏ ਨੇ। ਹੁਣ ਇਹ ਛਿੱਟਾ ਮਾਰ ਕੇ ਹਟੇ ਆ ਤੇ ਅੱਧੇ ਕਿਆਰੇ 'ਚ ਮੂੰਗੀ ਬੀਜ ਦੇਣੀ ਆ। ਤੇ ਆਹ ਜਿਹੜਾ ਸਰ੍ਹੋਂ ਵਾਲਾ ਤੀ ਆਪਾਂ ਨੇ ਵੱਢੀ ਤੀ ਸਰ੍ਹੋਂ, ਇਹਦੀ ਜਿਹੜੀ ਆਹ ਰਹਿੰਦ ਖੂੰਹਦ ਆ, ਇਹ ਵੀ ਰੋਟਾਵੇਟਰ ਨਾਲ ਵਿੱਚੇ ਵਾਹ ਦੇਣੀ ਆ, ਕਿਉਂਕਿ ਖਾਦ ਪੈ ਜੂ, ਦੇਸੀ ਖਾਦ ਆਪਣੇ। ਸੋ ਇਸ ਤਰ੍ਹਾਂ ਨਾਲੇ ਵਿੱਚ ਇਹਦਾ ਵਿੱਚੇ ਰਲ ਜਾਣਾ ਇਹਨੇ ਚੰਗੀ ਤਰ੍ਹਾਂ। ਰੋਟਾਵੇਟਰ ਨਾਲ ਆਪਾਂ ਨੇ ਐਨ ਵਾਹ ਦੇਣਾ। ਜੇ ਇੱਕ ਵਾਰ ਵਾਹਿਆ ਤਾਂ ਇੱਕ ਵਾਰ ਵਾਹ ਦੇਣਾ, ਦੋ ਵਾਰ ਵਾਹਿਆ ਤਾਂ ਦੋ ਵਾਰ ਵਾਹ ਦਾਂਗੇ। ਸੋ ਆਪਣੀ ਖਾਦ ਪੈ ਜੂ ਇਹ 'ਚ। ਸੋ ਅੱਜ ਦੇ ਕੰਮ ਕਾਰ ਆਪਣੇ ਇਹ ਨੇ ਜੀ, ਮੂੰਗੀ ਬੀਜਣੀ ਆ ਤਾਂ ਸਰ੍ਹੋਂ ਦੀ ਜਿਹੜੀ ਰਹਿੰਦ ਖੂੰਹਦ ਆ, ਉਹ ਵਿੱਚ ਵਾਹੁਣੀ ਆ। ਸੋ ਆ ਜਾਓ ਫਿਰ ਤਾਂ ਤੁਹਾਨੂੰ ਵੀ ਦਿਖਾਉਣਾ, ਫਿਰ ਵਾਹੁੰਦੇ ਹਾਂ ਹੁਣ ਆਪਾਂ ਤੇ ਤੁਹਾਨੂੰ ਵੀ ਦਿਖਾਉਂਦੇ ਹਾਂ।
ਸੋ ਲਓ ਜੀ, ਆਪਾਂ ਨੇ ਮੂੰਗੀ ਬੀਜਤੀ ਇੱਧਰ। ਤੇ ਅੱਧੇ ਕਿਆਰੇ 'ਚ ਮੂੰਗੀ ਬੀਜ ਹੋ ਗਈ ਆਪਣੀ। ਤੇ ਇੱਧਰਲੇ ਪਾਸੇ ਜਿਹੜੀ ਸਰ੍ਹੋਂ ਦੀ ਰਹਿੰਦ ਖੂੰਹਦ ਤੀ, ਉਹ ਆਪਾਂ ਨੇ ਰੋਟਾਵੇਟਰ ਨਾਲ ਵਿੱਚ ਵਾਹ ਤੀ। ਜਦੋਂ ਫਿਰ ਪਾਣੀ ਲੱਗ ਜੂਗਾ ਤੇ ਸਾਰੇ ਵਿੱਚ ਗਲ ਜੂ ਆਪਣੇ। ਜਿਹੜੇ ਆਹ ਡੱਕੇ ਦਿਖਦੇ ਨੇ ਪਏ ਸਰ੍ਹੋਂ ਦੇ, ਇਹ ਪਾਣੀ ਨਾਲ ਗਲ ਜਾਣਗੇ ਜਾਂ ਪਹਿਲਾਂ ਪਾਣੀ ਲੱਗ ਜੂ।
ਸੋ ਇੱਕ ਕਿਸਮ ਦੀ ਇਹ ਖਾਦ ਏ ਪੈ ਗਈ ਅੱਜ। ਇਹ ਖੱਤੇ 'ਚ ਆਪਣੇ ਇੱਥੇ ਸਰ੍ਹੋਂ ਬੀਜੀ ਹੋਈ ਤੀ ਤੇ ਇੱਧਰ ਪਾਸੇ ਬੀਜੇ ਹੋਏ ਸੀ ਛੋਲੇ। ਛੋਲੇ ਪੱਟ ਲਏ ਸੀ, ਹੁਣ ਬੀਜੀ ਆ ਮੂੰਗੀ। ਇੱਧਰ ਕਣਕ ਵੀ ਆਪਾਂ ਵੱਢ ਲਈ, ਤੂੜੀ ਬਣਾਉਣ ਤੇ ਰਹਿ ਗਈ। ਬਸ ਇੱਕ ਦੋ ਦਿਨਾਂ ਤੱਕ ਬਣਾਵਾਂਗੇ ਤੂੜੀ ਵੀ। ਸੋ ਇਹ ਤੀ ਜੀ ਅੱਜ ਦਾ ਕੰਮਕਾਰ ਆਪਣਾ। ਅੱਜ ਆਪਾਂ ਨੇ ਮੂੰਗੀ ਬੀਜੀ ਆ ਤੇ ਆ ਸਰ੍ਹੋਂ ਦੇ ਟੰਡੇ ਵਿੱਚ ਵਾਹੇ ਨੇ। ਸੋ ਮੈਨੂੰ ਪੂਰੀ ਉਮੀਦ ਆ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਵੇਗਾ। ਸੋ ਕਿਰਪਾ ਕਰਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਸੋ ਆਉਣ ਵਾਲੇ ਬਲੌਗ 'ਚ ਮੈਂ ਤੁਹਾਨੂੰ ਹੋਰ ਕੋਈ ਕੰਮਕਾਰ ਦਿਖਾਵਾਂਗਾ। ਸੋ ਮਿਲਾਂਗੇ ਕਿਸੇ ਦਿਨ ਫੇਰ, ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।